ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਰਿਹਾਅ ਕਰੋ! ਰਿਹਾਅ ਕਰੋ, ਰਿਹਾਅ ਕਰੋ!
ਫੜਿਆ ਗਿਆ ਸੀ, ਉਹ ਇਸ ਕਰਕੇ ਸੀ ਕਿਉਂਕਿ ਸਾਡੇ ਸੂਬਾ ਕਮੇਟੀ ਵੱਲੋਂ ਇਹ ਫੈਸਲਾ ਸੀ ਵੀ ਜਿਹੜੇ ਆਪ ਵਾਲਿਆਂ ਦੇ MLA ਆ, ਚਾਹੇ ਮੰਤਰੀ ਆ, ਜਿਹੜੇ ਉਹਨਾਂ ਨੇ ਸਾਡੇ ਨਾਲ ਵਾਅਦੇ ਨਹੀਂ ਕੀਤੇ ਸੀ, ਉਹ ਵਾਅਦੇ ਪੂਰੇ ਨਹੀਂ ਕੀਤੇ। ਦੂਜਾ, ਉਹ ਸਾਡੇ ਕਿਸਾਨਾਂ ਦੇ ਉੱਪਰ ਲਗਾਤਾਰ ਜ਼ਬਰ ਜ਼ੁਲਮ ਕਰ ਰਹੇ ਆ, ਚਾਹੇ ਦਿੱਲੀ ਮੀਟਿੰਗ ਤੋਂ ਬਾਅਦ ਸਾਨੂੰ ਫੜਿਆ ਤੇ ਗ੍ਰਿਫਤਾਰ ਕੀਤਾ, ਚਾਹੇ ਖਨੌਰੀ ਤੇ ਸ਼ੰਭੂ ਬਾਰਡਰ ਦੇ ਵਿੱਚ ਉਹ ਗੱਲ ਕਰਨ ਗਿਆ ਤੇ ਉਸ ਤੋਂ ਬਾਅਦ ਉਹਨਾਂ ਤੇ ਜ਼ਬਰ ਜ਼ੁਲਮ ਢਾਇਆ। ਇਸੇ ਤਰ੍ਹਾਂ ਜਿਹੜਾ ਨਿੱਜੀਕਰਨ ਵਾਲਾ ਕੰਮ ਚੱਲ ਰਿਹਾ ਆਦਰਸ਼ ਸਕੂਲਾਂ ਦਾ, ਜਿਹਦੇ ਤਹਿਤ ਉਹ ਸਰਕਾਰ ਨੇ ਇਹ ਮੰਨਿਆ ਵੀ ਉਹਦੇ ਵਿੱਚ ਜਿਹੜੇ ਲਗਾਤਾਰ ਉੱਥੇ ਦੇ ਕਿਸਾਨ ਆ, ਉੱਥੇ ਦੇ ਮਜ਼ਦੂਰ, ਉੱਥੇ ਦੇ ਮਾਪੇ ਤੇ ਉੱਥੇ ਦੇ ਬੱਚੇ ਲਗਾਤਾਰ ਜੋ ਸੰਘਰਸ਼ ਵੀ ਕਰ ਰਹੇ ਸੀਗੇ, ਜਿਨ੍ਹਾਂ ਦੇ ਮੈਨੇਜਮੈਂਟ ਇਹ ਭਗਵੰਤ ਮਾਨ ਹੈ, ਉੱਥੇ ਘਪਲਾ ਹੋ ਰਿਹਾ ਸੀ, ਜਿਹੜਾ ਘਪਲਾ ਨੂੰ ਉਜਾਗਰ ਕਰਨ ਖਾਤਰ ਬੱਚਿਆਂ ਨੂੰ ਵਰਦੀਆਂ ਨਹੀਂ ਸੀ ਮਿਲ ਰਹੀਆਂ, ਕਿਤਾਬਾਂ ਨਹੀਂ ਸੀ ਮਿਲ ਰਹੀਆਂ, ਉਹ ਵੀ ਸੰਘਰਸ਼ ਲਗਾਤਾਰ ਚੱਲ ਰਿਹਾ ਸੀ। ਉਹਦੇ ਤਹਿਤ ਜਦੋਂ ਉਹ ਲੋਕਾਂ ਨੇ ਆਵਾਜ਼ ਉਠਾਈ, ਮਾਪਿਆਂ ਨੇ, ਬੱਚਿਆਂ ਨੇ ਤੇ ਉੱਥੇ ਦੇ ਆਲੇ ਦੁਆਲੇ ਦੇ ਲੋਕਾਂ ਨੇ, ਤਾਂ ਉੱਥੇ ਵੀ ਸਾਡੇ ਕਿਸਾਨ ਤੇ ਉੱਥੇ ਦੇ ਟੀਚਰ ਤੇ ਉੱਥੇ ਦੇ ਬੱਚੇ ਗ੍ਰਿਫਤਾਰ ਕੀਤੇ ਗਏ ਸੀ ਤੇ ਉਹਨਾਂ ਤੇ ਜ਼ਬਰ ਜ਼ੁਲਮ ਢਾਹ ਕੇ ਉਹਦੇ ਜੇਲ੍ਹਾਂ ਵਿੱਚ ਵੀ ਸੁੱਟਿਆ ਗਿਆ, ਜਿਹਦੇ ਵਿੱਚ ਇੱਕ 13 ਮਹੀਨੇ ਦੀ ਬੱਚੀ ਵੀ ਸ਼ਾਮਲ ਸੀ ਤੇ 85-85 ਸਾਲ ਦੇ ਸਾਡੀਆਂ ਉਹ ਚ ਮਾਵਾਂ ਭੈਣਾਂ ਵੀ ਸੀ। ਉਹ ਜਿਹੜਾ ਜ਼ਬਰ ਜ਼ੁਲਮ ਢਾਇਆ, ਉਹਦੇ ਖਿਲਾਫ ਸਾਡਾ ਸੂਬਾ ਕਮੇਟੀ ਵੱਲੋਂ ਜੋ ਫੈਸਲਾ ਸੀ ਵੀ ਜੋ MLA ਜਾਂ ਮੰਤਰੀ ਆ ਪਿੰਡਾਂ ਵਿੱਚ ਆਉਂਦੇ ਆ, ਉਹਦੇ ਉੱਪਰ ਜਿਹੜਾ ਉਹ ਆਦਰਸ਼ ਸਕੂਲਾਂ ਦਾ ਜਾਂ ਸਕੂਲਾਂ ਦੇ ਵਿੱਚ ਉਦਘਾਟਨ ਕਰਨ ਆਉਂਦੇ ਆ, ਪੁਰਾਣੇ ਕਮਰਿਆਂ ਦਾ ਉਦਘਾਟਨ ਕਰਨ ਆਉਂਦੇ ਆ, ਬਾਥਰੂਮਾਂ ਦਾ ਉਦਘਾਟਨ ਕਰਨ ਆਉਂਦੇ ਆ, ਜਿਹੜੇ ਕਹਿੰਦੇ ਅਸੀਂ ਕ੍ਰਾਂਤੀ ਲਿਆ ਰਹੇ ਹਾਂ ਸਿੱਖਿਆ ਦੇ ਵਿੱਚ, ਉਹਦੇ ਤਹਿਤ ਅਸੀਂ ਉਹਨਾਂ ਨੂੰ ਸਵਾਲ ਪੁੱਛੇ ਸੀ। ਉਹ ਸਵਾਲ ਪੁੱਛਣ ਦੇ ਨਾਲ ਜਦੋਂ ਅਸੀਂ ਗੱਲ ਕੀਤੀ, ਪਿੰਡਾਂ ਦੇ ਵਿੱਚੋਂ ਆਏ ਤੇ ਉਹ ਪਿੰਡਾਂ ਦੇ ਵਿੱਚ ਆਉਣ ਦੇ ਨਾਲ ਉਹ ਸਰੇਆਮ ਇਹ ਮੁੱਕਰ ਗਏ, ਸਾਨੂੰ ਤਾਂ ਪਹਿਲਾਂ ਗੱਲ ਦਾ ਨਹੀਂ ਪਤਾ ਵੀ ਕੀ ਗੱਲ ਹੈ। ਦੂਸਰੀ ਗੱਲ, ਉਹ ਵੀ ਸਾਡੇ ਵੱਸ ਦੀ ਗੱਲ ਨਹੀਂ ਹੈ। ਤੀਜੀ ਗੱਲ, ਉਹਨਾਂ ਨੇ ਇਹ ਗੱਲ ਕਹੀ ਵੀ ਸਾਡਾ ਤਾਂ ਹਲਕਾ ਇਕੱਲਾ ਪਾਇਲ ਹੈ, ਸਾਨੂੰ ਦੂਜੇ ਦਾ ਠੇਕਾ ਨਹੀਂ ਲਿਆ ਹੋਇਆ, ਵੀ ਅਸੀਂ ਇਕੱਲੇ ਪਾਇਲ ਦੀ ਗੱਲ ਕਰੋ। ਜਾਣੀ ਇਹ ਗੱਲਾਂ ਨੂੰ ਬਹਾਨਾ ਲਾ ਕੇ ਟਾਲ ਮਟੋਲ ਕੀਤਾ। ਜਾਂ ਦੂਜੀ ਵਾਰ ਉਹ ਪਿੰਡ ਸਿਆੜ ਦੇ ਵਿੱਚ ਵੀ ਆਇਆ ਤਾਂ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਉੱਥੇ ਵੀ ਉਹਦਾ ਵਿਰੋਧ ਕਰਨ ਖਾਤਰ ਉਹ ਖੜੇ ਸੀ, ਤਾਂ ਉਹ ਚੋਰੀ ਮੋਰੀ ਦੂਜੇ ਗੇਟ ਦੇ ਵਿੱਚ ਹੀ ਆਇਆ ਤੇ ਆ ਕੇ ਉਹ ਆਪਣਾ ਉੱਥੇ ਸਮਾਰੋਹ ਕਰਨ ਲੱਗਿਆ ਤੇ ਕਿਸਾਨਾਂ ਨੂੰ ਜਦੋਂ ਪਤਾ ਲੱਗਿਆ ਵੀ ਉਹ ਦੂਸਰੇ ਰਸਤੇ ਵਿੱਚ ਆ ਰਿਹਾ ਹੈ, ਤਾਂ ਕਿਸਾਨਾਂ ਨੇ ਉੱਥੇ ਜਾ ਕੇ ਉਹਨਾਂ ਦੇ ਕੋਲ ਗਏ ਤਾਂ ਉਹਨਾਂ ਨੇ ਮੌਕੇ ਤੇ ਗੱਲ ਸੁਣਨ ਦੀ ਬਜਾਏ ਕਿਸਾਨਾਂ ਦੇ ਉੱਪਰ ਧੱਕੇ ਦੇ ਨਾਲ ਜਿਹੜੀ ਉਹਨਾਂ ਦੀ ਆਪਦੀ ਕਾਰ ਸੀ, ਜਿਹਦੇ ਵਿੱਚ ਆਪਣਾ ਮਨਵਿੰਦਰ ਸਿੰਘ ਗਿਆਸਪੁਰਾ ਆਪ ਬੈਠਾ ਸੀ, ਉਹਨੇ ਕਿਹਾ ਵੀ ਧੱਕ ਇਹਨਾਂ ਨੂੰ ਸਾਡੇ ਬੱਚਿਆਂ ਦੇ ਉੱਪਰ ਤੇ ਸਾਡੇ ਕਿਸਾਨਾਂ ਦੇ ਉੱਪਰ, ਉਹਦੇ ਉੱਪਰ ਲਗਾਤਾਰ ਸਾਡੇ ਧੱਕ ਕੇ ਪਿੱਛੇ ਵੀ ਲੈ ਕੇ ਗਿਆ 10 ਮੀਟਰ ਤੱਕ। ਯਾਨੀ ਪੂਰੀ ਗੁੰਡਾਗਰਦੀ ਕੀਤੀ ਹੈ MLA ਨੇ ਇੱਥੇ। ਯਾਨੀ ਉਹ ਕਿਸਾਨਾਂ ਦੇ ਨਾਲ ਜਿਹੜਾ ਕਹਿੰਦੇ ਨੇ ਕਿਸਾਨਾਂ ਦਾ ਹਿੱਤੂ ਆ, ਕਿਸਾਨਾਂ ਦੀ ਗੱਲ ਕਰਨ ਵਾਲਾ ਹੈ, ਉਹ ਕੋਈ ਕਿਸਾਨਾਂ ਦੀ ਗੱਲ ਕਰਨ ਵਾਲਾ ਨਹੀਂ। ਉਹ ਬਿਲਕੁਲ ਮੋਦੀ ਦੇ ਪੈਰ ਦੇ ਵਿੱਚ ਪੈਰ ਰੱਖ ਕੇ ਜਿਹੜੀਆਂ ਉਹ WTO ਦੀਆਂ ਨੀਤੀਆਂ ਨੇ ਉਹ ਲਾਗੂ ਕਰਨ ਜਾ ਰਿਹਾ। ਇਸ ਕਰਕੇ ਜਿਹੜਾ ਸਾਡਾ ਪ੍ਰੋਟੈਸਟ ਸੀ, ਉਹ ਤੋਂ ਇਹ ਖਿੱਝ ਕੇ ਇਹਨੇ ਸਾਡੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ, ਸਾਡੇ ਘਰਾਂ 'ਚ ਛਾਪੇ ਮਾਰੇ ਤੇ ਜਿਹਦੇ ਤਹਿਤ ਸਾਨੂੰ ਅੱਜ ਗ੍ਰਿਫਤਾਰ ਵੀ ਕੀਤਾ ਗਿਆ 6 ਤਰੀਕ ਨੂੰ।
ਤੇ ਜਿਹਦੀ ਅੱਜ ਸਾਡੇ ਕਿਸਾਨਾਂ ਦੀ ਬਦੌਲਤ, ਸਾਡੀ ਤਾਕਤ ਦੇ ਬਦੌਲਤ ਉਹ ਜਿਹੜੇ ਸਾਡੇ ਅੱਜ ਆਗੂ ਆਪਣੇ ਅਸੀਂ ਆ, ਉਹ ਬਾਹਰ ਆਏ ਆ। ਇਸ ਕਰਕੇ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੇ, ਜਿਹੜਾ ਜ਼ਬਰ ਤੇ ਜ਼ੁਲਮ ਦੇ ਆਏ ਆ, ਇਹਦੇ ਖਿਲਾਫ ਜਿਹੜਾ ਸਾਡਾ ਸੰਘਰਸ਼ ਆ ਉਹ ਜਾਰੀ ਰਹੂਗਾ ਜਿੰਨਾ ਚਿਰ ਸਾਡੀਆਂ ਇਹ ਮੰਗਾਂ ਨੇ ਉਹ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ।
ਵੱਲੋਂ ਇਹਦੀ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਸੀਗਾ, ਜਿਹੜਾ ਸੁਦਾਗਰ ਸਿੰਘ ਘੁਡਾਣੀ ਹੈ, ਕਿਉਂਕਿ ਕੋਈ ਨਾ ਕੋਈ ਨਿਊਸੈਂਸ ਕ੍ਰੀਏਟ ਹੋਈ ਸੀ, ਉਹਦੇ ਮੁਤਲਕ ਉਹਦੀ ਪ੍ਰੀਵੈਂਟਿਵ ਐਕਸ਼ਨ ਕੀਤਾ ਸੀ। ਉਹਦੇ ਰਿਗਾਰਡਿੰਗ ਇਹ ਆਏ ਸੀਗੇ, ਪਰ ਉਹ ਅੱਜ ਆਲਰੇਡੀ ਐਸਡੀਐਮ ਸਾਹਿਬ ਨੇ ਰਿਲੀਜ਼ ਕਰ ਦਿੱਤਾ ਤੇ ਉਹ ਇਹਨਾਂ ਦੇ ਆ ਗਿਆ ਚੋ ਰਿਲੀਜ਼ ਹੋ ਕੇ, ਤਾਂ ਕੋਈ ਖਾਸ ਗੱਲ ਨਹੀਂ ਹੈ।
ਕਿਹੜੀ ਸ਼ਰਤ ਤੇ ਰਿਹਾ ਕੀਤਾ ਜੀ ਸੁਦਾਗਰ ਸਿੰਘ?
ਕੋਈ ਸ਼ਰਤ ਰਿਹਾ ਨਹੀਂ ਜੀ, ਤਾਂ ਜੋ ਉਹਨਾਂ ਦਾ ਰਾਈਟ ਸੀਗਾ ਉਹਦੀ ਜ਼ਮਾਨਤ ਹੋ ਗਈ 751 ਚ ਤੇ ਉਹ ਇਹਨਾਂ ਕੋਲ ਆ ਗਿਆ।
ਠੀਕ ਹੈ।
ਇਹ ਤਾਂ ਕੋਈ ਇਹਨਾਂ ਦਾ ਮੋਟਿਵ ਨਹੀਂ ਪਤਾ ਲੱਗਾ ਕਿਉਂ ਕਰ ਰਹੇ ਨੇ।